ਪੰਜਾਬ 'ਚ ਕਤਲ ਦੀ ਵੱਡੀ ਵਾਰਦਾਤ, ਮਹਿਲਾ sarpanch ਦੇ ਪਤੀ ਦਾ ਸ਼ਰੇਆਮ ਕਤਲ, ਮੱਥੇ 'ਚ ਗੋਲੀਆਂ ਮਾਰ ਉਤਾਰਿਆ ਮੌਤ ਦੇ ਘਾਟ। ਜੀ ਹਾਂ, ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਮਹਿਲਾ sarpanch ਦੇ ਪਤੀ ਦਾ ਗੋਲੀਆਂ ਮਾਰ ਕਤਲ ਕਰਨ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਲੀਆਂ ਪਿੰਡ ਦੇ ਹੀ ਕਿਸੇ ਸ਼ਖਸ ਵੱਲੋਂ sarpanch ਦੇ ਪਤੀ ਤੇ ਚਲਾਈਆਂ ਗਈਆਂ ਨੇ। ਸ਼ਰੇਆਮ ਕਤਲ ਕਰਨ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਪੂਰੇ ਪਿੰਡ 'ਚ ਹੜਕੰਪ ਮੱਚ ਗਿਆ। ਇਸ ਵੱਡੀ ਵਾਰਦਾਤ ਤੋਂ ਬਾਅਦ ਪਿੰਡ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪਿੰਡ 'ਚ ਨਾਲੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਵਿਵਾਦ ਚੱਲਦਾ ਆ ਰਿਹਾ ਸੀ। ਇਸ ਮਸਲੇ ਨੂੰ ਲੈ ਕੇ ਪੰਚਾਇਤ ਬੁਲਾਈ ਗਈ ਸੀ। ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਸੀ। ਮਾਮਲੇ ਨੂੰ ਸੁਲਝਾਉਣ ਲਈ ਪੂਰੇ ਪਿੰਡ ਦੇ ਲੋਕ, sarpanch ਇਕੱਠੇ ਹੋਏ ਸਨ। ਇਸ ਦੌਰਾਨ ਹੀ ਤੈਸ਼ 'ਚ ਆਏ ਪਿੰਡ ਦੇ ਇੱਕ ਸ਼ਖਸ ਨੇ sarpanch ਦੇ ਪਤੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ sarpanch ਦੇ ਪਤੀ ਦੇ ਮੱਥੇ 'ਚ ਗੋਲੀ ਜਾ ਵੱਜੀ। ਗੋਲੀ ਵੱਜਣ ਕਾਰਨ sarpanch ਦੇ ਪਤੀ ਦੀ ਮੌਤ ਹੋ ਗਈ। ਕਤਲ ਦੀ ਇਹ ਵੱਡੀ ਵਾਰਦਾਤ ਅਬੋਹਰ ਦੇ ਪਿੰਡ ਕੱਲਰ ਖੇੜਾ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਵਾਰਦਾਤ ਦੀ ਜਾਣਕਾਰੀ ਮਿਲਦੇ ਹੀ police ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ। ਮੌਕੇ ਤੇ ਪਹੁੰਚੀ police ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। police ਦਾ ਕਹਿਣਾ ਹੈ ਕਿ ਜਲਦ ਹੀ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸ਼ੰਕਰ ਲਾਲ sarpanch ਆ ਪਿੰਡ ਕਲਰਖੇੜੇ ਦਾ, ਉਹਦੀ ਘਰ ਦੀ sarpanch ਬਣੀ ਹੋਈ ਆ ਤੇ ਆਮ ਤੌਰ ਤੇ ਜਿਹੜੇ ਸਰਪੰਚੀ ਦੇ ਕੰਮਕਾਰ ਆ ਉਹ ਸ਼ੰਕਰ ਲਾਲ ਹੀ ਦੇਖਦਾ। ਤੇ ਉੱਥੇ ਅੱਜ ਸ਼ੰਕਰ ਲਾਲ sarpanch ਦੀ ਰਹਿਨੁਮਾਈ ਹੇਠ ਜਿਹੜਾ ਉਹ ਨਾਲਾ ਬਣਾਇਆ ਜਾ ਰਿਹਾ ਸੀ, ਤਾਂ ਮਨੋਜ ਕੁਮਾਰ ਨਾਂ ਦਾ ਵਿਅਕਤੀ ਹੈ, ਮਨੋਜ ਕੁਮਾਰ ਪੁੱਤਰ ਰਾਏ ਬਹਾਦਰ, ਉਸਨੇ ਸ਼ੰਕਰ ਲਾਲ sarpanch ਦਾ ਇਸ ਗੱਲ ਦਾ ਵਿਰੋਧ ਕੀਤਾ ਤੇ ਵਿਰੋਧ ਕਰਨ ਉਪਰੰਤ ਉਹਨੇ ਗੋਲੀ ਮਾਰ ਕੇ ਸ਼ੰਕਰ ਲਾਲ ਦੀ ਡੈਥ ਕਰ ਦਿੱਤੀ। ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਆਰੰਭ ਕੀਤੀ ਜਾ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਪੰਜਾਬ ਦਹਿਲ ਉੱਠਿਆ। ਪੂਰੇ ਪਿੰਡ 'ਚ ਸੋਗ ਦੀ ਲਹਿਰ ਪਸਰ ਚੁੱਕੀ ਹੈ, ਮਾਤਮ ਪਸਰ ਚੁੱਕਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਸ਼ੰਕਰ ਲਾਲ ਦੋ ਬੱਚਿਆਂ ਦਾ ਪਿਤਾ ਸੀ। ਫਿਲਹਾਲ ਦੇਖਣਾ ਹੋਵੇਗਾ police ਮਾਮਲੇ 'ਚ ਮੁਲਜ਼ਮ ਨੂੰ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਹੁੰਦੇ ਨੇ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।